ਤੇ ਸਾਡੇ ਗੁੱਗਾ ਪੀਰ ਦੀ ਮਾੜੀ ਆ, ਇਹ ਮਾੜੀ ਜਿਵੇਂ ਛਪਾਰ ਦੀ ਮਾੜੀ ਆ, ਉਹਦੇ ਬਰਾਬਰ ਦੀ ਮਾੜੀ ਆ ਇਹ। ਇੱਥੇ ਕੋਈ ਵੀ ਸੱਪ ਦਾ ਕੱਟਿਆ ਹੋਇਆ ਜਾਂ ਮਿੱਟੀ ਲੱਗ ਜੇ ਆਉਂਦਾ, ਉਹ ਬੰਦਾ ਬਾਬੇ ਦੀ ਕਿਰਪਾ ਨਾਲ ਰਾਜੀ ਹੋ ਕੇ ਜਾਂਦਾ।
ਮੇਰੀ ਭੈਣ ਸੀਗੀ, ਉਹਨਾਂ ਨੇ ਸਵੇਰੇ 8 ਵਜੇ ਦੇ ਕਰੀਬ ਉਹਨੇ ਨਾ ਸੱਪ ਹੱਥ 'ਚ ਫੜ ਲਿਆ ਸੀਗਾ ਉਹਨੇ, ਤੇ ਉਹਦਾ ਪੂੰਛ ਪਤਾ ਨਹੀਂ ਕੀ ਲੱਗਿਆ, ਹਲੇ ਤਾਂ ਦੇਖਿਆ ਨਹੀਂ ਹੱਥ 'ਚ ਕੀ ਫੜਿਆ ਕੀ ਨਹੀਂ। ਤੇ ਫਿਰ ਉਹਦੇ ਬਾਅਦ ਆਪਾਂ ਹਸਪੀਟਲ ਲੈ ਕੇ ਗਏ। ਹਸਪੀਟਲ ਉੱਥੇ ਉਹਨੇ ਚੈੱਕ ਕੀਤਾ, ਉਹਨੇ ਕਿਹਾ 11 ਵਜੇ ਡਾਕਟਰ ਆਊਗਾ। ਫਿਰ ਆਪਾਂ ਉਹ ਮਾੜੀ ਜਿਹੀ ਦਵਾਈ ਵਾਈ ਦੇਤੀ, ਉਹਦਾ ਖਾ ਕੇ ਉਹਨੇ ਠੀਕ ਸੀਗੀ, ਆਪਾਂ ਕੁਛ ਕਰਾਇਆ ਨਹੀਂ। ਫਿਰ ਉਹਦੇ ਬਾਅਦ ਇਹਦਾ ਸਰੀਰ ਢਿੱਲਾ ਜਿਹਾ ਪੈ ਗਿਆ, ਢਿੱਲਾ ਪੈ ਗਿਆ ਤੇ ਫਿਰ ਇਹਦਾ ਆਪਾਂ ਸਾਹਮੀ ਹੋਇਆ ਇਹ ਗੱਲ, ਫਿਰ ਆਪਾਂ ਸਾਹਮੀ ਲੈ ਕੇ ਭੱਜੇ ਇਹਨੂੰ। ਫਿਰ ਇੱਥੇ ਆਏ, ਇੱਥੇ ਝਾੜਾ ਵਾੜਾ ਲਵਾਇਆ ਤੇ ਹਲੇ ਠੀਕ ਆ, ਹਲੇ ਚਲਦੀ ਪਈ। ਰਾਸਤੇ 'ਚ ਬੇਹੋਸ਼ ਸੀ, ਰਾਸਤੇ 'ਤੇ ਹਲੇ ਬੇਹੋਸ਼ ਹੀ ਸੀਗੀ ਹਲੇ। ਹੁਣ ਜਾ ਕੇ ਹੁਣ ਥੋੜੀ ਠੀਕ ਹੋਈ ਪਈ ਆ।
ਸਾਹਨੇਵਾਲ ਦੇ ਨਜ਼ਦੀਕ ਪਿੰਡ ਟਿੱਬਾ ਵਿਖੇ ਗੁੱਗਾ ਮੈੜੀ ਦੇ ਮੇਲੇ ਦਾ ਆਰੰਭ ਹੋਇਆ। ਪੰਜਾਬ ਦੇ ਪ੍ਰਸਿੱਧ ਮੇਲਿਆਂ ਵਿੱਚੋਂ ਇਹ ਇੱਕ ਪ੍ਰਸਿੱਧ ਮੇਲਾ ਹੈ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਹਨ। ਲੋਕਾਂ ਦੀ ਮਾਨਤਾ ਹੈ ਕਿ ਇੱਥੇ ਮੱਥਾ ਟੇਕਣ ਨਾਲ ਅਤੇ ਚੌਂਕੀ ਭਰਨ ਦੇ ਨਾਲ ਕਈ ਪ੍ਰਕਾਰ ਦੇ ਸਰੀਰਕ ਕਸ਼ਟ ਅਤੇ ਰੋਗ ਦੂਰ ਹੋ ਜਾਂਦੇ ਹਨ। ਮੇਲੇ ਤੇ ਕਈ ਪ੍ਰਕਾਰ ਦੀਆਂ ਦੁਕਾਨਾਂ ਅਤੇ ਖਾਣ ਪੀਣ ਦੇ ਸਟਾਲ ਵੀ ਸੱਜ ਚੁੱਕੇ ਹਨ। ਪ੍ਰਬੰਧਕਾਂ ਨੇ ਦੱਸਿਆ ਕਿ ਮੇਲੇ ਦੇ ਦੌਰਾਨ ਇੱਕ ਛਿੰਝ ਮੇਲਾ ਵੀ ਕਰਵਾਇਆ ਜਾਂਦਾ ਹੈ, ਜਿੱਥੇ ਕਿ ਦੂਰੋਂ ਦੂਰੋਂ ਦਰਸ਼ਕ ਇਸ ਛਿੰਝ ਮੇਲੇ ਨੂੰ ਦੇਖਣ ਲਈ ਵੀ ਆਉਂਦੇ ਹਨ। ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ।
ਸਿੰਘ ਜੀ। ਸ਼ਕਤੀ ਵਾਲੀ ਜਗ੍ਹਾ ਜੀ ਇਹ ਪੂਰੀ, ਜਿੰਨੀ ਇਹ 'ਚ ਸ਼ਕਤੀ ਹੈ ਇੱਥੇ, ਉਹ ਦਰਬਾਰ ਦੇ ਵਿੱਚ ਸ਼ਕਤੀ ਹੈ ਇੱਥੇ ਬਾਬੇ ਦੀ ਕਿਰਪਾ ਦੇ। ਹਾਂਜੀ। ਤੇ
ਕਿਸ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ ਜੀ ਇੱਥੇ?
ਇੱਥੇ ਬਾਬੇ ਦਾ ਇਲਾਜ ਕੀਤਾ ਜਾਂਦਾ ਜੀ, ਬਾਬੇ ਦਾ ਸੱਪ ਦਾ, ਬਾਬੇ ਦਾ ਡੰਗਿਆ ਹੋਇਆ, ਮਿੱਟੀ ਲੱਗੀ ਬਾਬੇ ਦੀ ਉਹਦੀ ਮੇਰੀ ਉਹਦਾ ਹੱਥ ਹੌਲਾ ਹੁੰਦਾ ਇੱਥੇ।
ਕਿੰਨੇ ਕੁ ਜਿਹੜੇ ਲੋਕ ਇੱਥੇ ਆਉਂਦੇ ਆ ਜੀ?
ਹਾਂਜੀ।
ਕਿਹੜੇ ਦਿਨ ਆਉਂਦੇ ਆ ਜੀ?
ਇੱਥੇ ਵੀ ਜ਼ਿਆਦਾ ਤਾਂ ਜੀ ਐਤਵਾਰ ਦੀ ਚੌਂਕੀ ਲੱਗਦੀ ਹੈ ਇੱਥੇ। ਬਾਕੀ ਹੋਰ ਸੰਗਤ ਨੂੰ ਜਿਹਦੇ ਦੁੱਖ ਤਕਲੀਫ ਆ ਕੋਈ ਹੋਰ ਦਿਨ ਦਾ ਡੇਲੀ ਆਉਂਦੇ, ਦੋ ਪੰਜ ਚਾਰ ਬੰਦੇ 10 ਬੰਦੇ ਆਉਂਦੇ ਹੀ ਰਹਿੰਦੇ ਨੇ ਡੇਲੀ ਹੱਥ ਹੌਲਾ ਕਰਾਉਣ ਵਾਲੇ।
ਕੀ ਲੈ ਕੇ ਆਉਣਾ ਪੈਂਦਾ ਆਪਣੇ ਨਾਲ ਜੀ?
ਇੱਥੇ ਇੱਕ ਤਾਂ ਬਾਬੇ ਦਾ ਪ੍ਰਸ਼ਾਦ ਹੁੰਦਾ ਜੀ, ਕਣਕ ਹੁੰਦੀ ਆ, ਉਹ ਲੈ ਕੇ ਆਉਂਦੇ ਨੇ।
ਪਰਹੇਜ਼ ਵੀ ਕੋਈ ਕਰਨਾ ਪੈਂਦਾ?
ਪਰਹੇਜ਼ ਹੁੰਦਾ ਜੀ, ਪਰਹੇਜ਼ ਹੁਣ ਜਿਹਨੂੰ ਦੁੱਖ ਤਕਲੀਫ ਆ ਜੀ, ਉਹਦੇ ਵਿੱਚ ਦੱਸਣਾ ਪੈਂਦਾ ਵੀ ਸਾਰੀਆਂ ਚੀਜ਼ਾਂ ਦੱਸਣੀਆਂ ਪੈਂਦੀਆਂ ਨੇ ਵੀ ਆਹ ਚੀਜ਼ ਆਪਾਂ ਇੱਕਣਾ ਘਿਓ ਬਾਬੇ ਦਾ ਵਰਤਣਾ, ਆਹੀ ਚੀਜ਼ ਲਾਉਣੀ ਆ। ਜੇ ਜ਼ਖਮ ਜ਼ਿਆਦਾ ਵੀ ਆਹ ਪਾਣੀ ਦੇ ਨਾਲ ਧੋ ਗਿਆ, ਨਿੰਮ ਦੇ ਪਾਣੀ ਨਾਲ ਧੋ ਕੇ ਟਕੋਰ ਕਰਕੇ ਇਹ ਘਿਓ ਲਾਉਣਾ, ਇਹ ਚੀਜ਼ਾਂ ਦਾ ਪਰਹੇਜ਼ ਆ। ਬਾਕੀ ਉਹਦੇ ਵਿੱਚ ਐਂ ਹੁੰਦਾ ਜੀ, ਹੁਣ ਸੰਗਤ ਦਾ ਆਪਦਾ ਆਪਦਾ ਸੌ ਹੁੰਦਾ ਜੀ, ਜੋ ਜੋ ਆਪਦੀਆਂ ਆਪਦੇ ਸੁੱਖਾਂ ਪੂਰੀਆਂ ਹੁੰਦੀਆਂ ਨੇ, ਜੋ ਆਪਦੀ ਮਨ ਦੀ ਇੱਛਾ ਤੋ ਜੋ ਵੀ ਬੰਦਾ ਮਰਜ਼ੀ ਚੜ੍ਹਾ ਸਕਦਾ ਇੱਥੇ, ਕੋਈ ਤੇਲ ਚੜ੍ਹਾ ਸਕਦਾ, ਘਿਓ, ਕੋਈ ਬਾਬੇ ਦਾ ਬਸਤਰ, ਕੋਈ ਵੀ ਆਪਦੇ ਕੋਈ ਲੰਗਰ ਦੇ ਵਿੱਚ ਕੋਈ ਕਿਸੇ ਨੇ ਪੈਸਾ ਦਾਨ ਕਰਨਾ, ਲੰਗਰ ਦੇ ਵਿੱਚ ਦਾਨ ਕਰ ਸਕਦਾ, ਜੋ ਆਪਦੀ ਮਨ ਦੀ ਸਰਧਾ ਵਾ, ਉਹ ਕਰਾ ਦੀ ਆਪਦੇ ਵੱਲੋਂ।
ਮਤਲਬ ਜਿਹੜਾ ਇਲਾਜ ਆ, ਜਿਹੜਾ ਦਵਾਈ ਨਾਲ ਨਹੀਂ ਠੀਕ ਹੁੰਦਾ, ਇੱਥੇ ਹੱਥ ਹੌਲੇ ਨਾਲ ਠੀਕ ਹੁੰਦਾ?
ਹਾਂ ਜੀ, ਉਹ ਹਾਂ ਜੀ, ਇੱਥੇ ਦਵਾਈ ਨਾਲ ਨਹੀਂ ਜਿਹੜਾ ਹੱਥ ਹੁੰਦਾ, ਇੱਥੇ ਹੱਥ ਹੌਲੇ ਨਾਲ ਲੋਟ ਹੁੰਦਾ, ਇਹ ਬਾਬੇ ਦੀ ਕਿਰਪਾ ਦੇ ਨਾਲ।
ਕਿੰਨੇ ਸਾਲ ਹੋ ਗਏ ਤੁਹਾਨੂੰ ਸੇਵਾ ਕਰਦੇ ਨੂੰ?
ਸੇਵਾ ਤੁਹਾਨੂੰ ਦੱਸਿਆ ਹੈਗਾ ਜੀ, ਮੈਨੂੰ ਜਦ 18 19 ਕੁ ਸਾਲ ਸੀਗਾ ਜਿੱਦਾਂ ਜਾਣੀ ਮੈਂ ਸੇਵਾ ਕਰਦਾ ਸੀਗਾ ਇੱਥੇ, ਸੇਵਾ ਦਾ ਕੰਮਕਾਰ ਕਰਦੇ ਸੀ, ਆਪਦਾ ਸੇਵਾ ਕਰ ਜਾਂਦੇ, ਕੰਮ ਕਰਦੇ ਚਲੇ ਜਾਂਦੇ ਸੀਗੇ।
ਲੋਕਾਂ ਦੀ ਕਿੰਨੀ ਕੁ ਸ਼ਰਧਾ ਇਸ ਸਥਾਨ ਤੇ ਜੀ?
ਇੱਥੇ ਲੋਕਾਂ ਦੀ ਸਾਧਨਾ ਬਹੁਤ ਆ ਜੀ। ਹਾਂ ਜੀ।
ਕਿਹੜੇ ਕਿਹੜੇ ਪਿੰਡ ਆਉਂਦੇ ਆ ਜੀ ਇੱਥੇ ਲੋਕ?
ਪਿੰਡ ਦਾ ਜੀ ਹੁਣ ਸਾਰੇ ਹੀ ਆਉਂਦਾ ਜੀ, ਆਪਣੇ ਜਿੰਨਾ ਪੰਜਾਬ ਲੁਧਿਆਣਾ ਦੇ ਜ਼ਿਲ੍ਹਾ ਵੀ ਸਾਰੇ ਹੀ ਇੱਥੇ ਆਉਂਦੇ ਆ ਜੀ।
ਛਪਾਰ ਦਾ ਮੇਲਾ ਜੀ, ਉਸੇ ਤਰ੍ਹਾਂ ਮੇਲਾ ਭਰਦਾ ਜੀ?
ਹਾਂਜੀ ਹਾਂਜੀ, ਉੱਦਾਂ ਹੀ ਭਰਦਾ ਵਾ, ਆਪਣੇ ਭਰਦਾ।
ਕੀ ਅਪੀਲ ਹੈ ਜੀ ਸੰਗਤਾਂ ਨੂੰ?
ਹਾਂਜੀ,
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਸੰਗਤਾਂ ਜਿਹੜੀਆਂ ਇੱਥੇ ਆਉਂਦੀਆਂ ਨੇ?
ਉਹਨਾਂ ਨੂੰ ਜੀ, ਉਹਨਾਂ ਨੂੰ ਸੰਗਤਾਂ ਨੂੰ ਇਹੀ ਕਹੀਦਾ ਜੀ ਭਾਈ ਜੇ ਹੁਣ ਪਤਾ ਆਰਾਮ ਆ ਗਿਆ ਵੀ ਜੋ ਬਾਬੇ ਦੇ ਆਪਦੇ ਸਰ ਦੀ ਮਨ ਦੀ ਸਰਦਾ ਜੋ ਮਰਜ਼ੀ ਚੜਾ ਸਕਦੇ ਹੋ, ਵੀ ਆਹ ਸਾਰੇ ਹੀ ਸਮਾਨ ਲੈ ਭਾਂਡੇ ਠਿੱਕਰ ਤੋਂ ਲੈ ਕੇ ਸਾਰਾ ਕੁਛ ਬਾਬੇ ਦੇ ਇੱਥੇ ਬਾਬੇ ਦਾ ਵਸਤਰ ਚੜ੍ਹਦਾ ਵਾ, ਜੋ ਵੀ ਆਪਣੀ ਮਨ ਦੀ ਖੁਸ਼ੀ ਆ ਜੋ ਮਰਜ਼ੀ ਚੜਾ ਸਕਦੇ ਹੋ। ਹਾਂ ਠੀਕ ਹੈ।
ਪੁਰਾਣੀ ਤੋਂ ਪੁਰਾਣੀ ਜਿਹੜੀ ਬਿਮਾਰੀ ਦਾ ਵੀ ਇਲਾਜ ਹੁੰਦਾ ਇੱਥੇ?
ਹਾਂਜੀ ਹਾਂਜੀ, ਜਿੰਨੇ ਮਰਜ਼ੀ ਬਾਬੇ ਦੀ ਦੁੱਖ ਤਕਲੀਫ ਦਾ ਇਲਾਜ ਆ, ਜਿਹੜਾ ਜਿੰਨਾ ਮਰਜ਼ੀ ਪੁਰਾਣੇ ਤੋਂ ਪੁਰਾਣਾ ਇੱਥੇ ਫਾਇਦਾ ਹੁੰਦਾ ਬਾਬੇ ਦੀ ਕਿਰਪਾ ਦੇ ਨਾਲ।
ਜਿੱਥੇ ਡਾਕਟਰ ਫੇਲ ਹੋ ਜਾਂਦੇ ਆ ਉੱਥੇ ਕੰਮ ਆਉਂਦੀ ਹੈ?
ਹਾਂਜੀ ਹਾਂ। ਹਾਂਜੀ ਹਾਂਜੀ, ਜਿੱਥੋਂ ਡਾਕਟਰ ਜਵਾਬ ਦੇ ਦੇਣ ਵੀ ਲੱਤਾਂ ਬਾਹਾਂ ਵੱਢ ਹੋਣਗੀਆਂ, ਫਿਰ ਇੱਥੇ ਆ ਕੇ ਠੀਕ ਹੁੰਦੀਆਂ ਨੇ ਬਾਬੇ ਦੀ ਕਿਰਪਾ ਨਾਲ।
ਮੇਰਾ ਨਾਮ ਚਰਨ ਸਿੰਘ।
ਤੇ ਆਪਣਾ ਪਿੰਡ ਕਿਹੜਾ?
ਮੇਰਾ ਪਿੰਡ ਟਿੱਬਾ ਜੀ।
ਜਿਹੜਾ ਪਿੰਡ ਦਾ ਜਿਹੜਾ ਮੇਲਾ ਕਾਫੀ ਮਸ਼ਹੂਰ ਹੈ ਜੀ, ਇਤਿਹਾਸ ਕੀ ਹੈ ਇਸ ਮੇਲੇ?
ਹਾਂਜੀ। ਇਤਿਹਾਸ ਇਹੀ ਹੈ ਜੀ, ਇੱਥੇ ਸਾਡੇ ਗੁੱਗਾ ਪੀਰ ਦੀ ਮਾੜੀ ਆ। ਇਹ ਮਾੜੀ ਜਿਵੇਂ ਛਪਾਰ ਦੀ ਮਾੜੀ ਆ, ਉਹਦੇ ਬਰਾਬਰ ਦੀ ਮਾੜੀ ਆ ਇਹ। ਇੱਥੇ ਕੋਈ ਵੀ ਸੱਪ ਦਾ ਕੱਟਿਆ ਹੋਇਆ ਜਾਂ ਮਿੱਟੀ ਲੱਗ ਜੇ ਆਉਂਦਾ, ਉਹ ਬੰਦਾ ਬਾਬੇ ਦੀ ਕਿਰਪਾ ਨਾਲ ਰਾਜੀ ਹੋ ਕੇ ਜਾਂਦਾ।
ਤੇ ਜਿਹੜਾ ਇਹ ਮੇਲਾ ਮਨਾਇਆ ਜਾਂਦਾ ਤੇ ਖੇਡ ਮੇਲਾ ਵੀ ਕਰਾਇਆ ਜਾਂਦਾ?
ਹਾਂਜੀ।
ਛਿੰਝ ਮੇਲਾ ਵੀ ਹੁੰਦਾ?
ਹਾਂਜੀ, ਛਿੰਝ ਮੇਲਾ ਸਾਡਾ ਇਹ ਪਹਿਲੀ ਤਰੀਕ ਨੂੰ ਹੋਏਗਾ। ਬਹੁਤ ਵਧੀਆ ਕੁਸ਼ਤੀਆਂ ਹੋਣੀਆਂ ਨੇ। ਉਹਦਾ ਵੀ ਮੈਂ ਪ੍ਰਧਾਨ ਆ ਛਿੰਝ ਮੇਲੇ ਦਾ, ਤੇ ਉੱਦਾਂ ਮੈਂ ਗ੍ਰਾਮ ਪੰਚਾਇਤ ਦਾ ਮੈਂਬਰ ਵੀ ਹਾਂ।
ਤੇ ਕੀ ਇਨਾਮ ਕੀ ਰੱਖੇ ਹੋਏ ਨੇ ਜੀ ਉਹਦੇ?
ਇਨਾਮ ਰੱਖੇ ਨੇ ਜੀ, ਪਹਿਲੀ 71, 61, 51, 41, ਜਾਣੀ ਫਸਟ ਤੋਂ ਲੈ ਕੇ ਸੈਕਿੰਡ ਤੱਕ ਮਾੜੇ ਮਾੜੇ ਘਟਾਏ ਹੋਏ ਨੇ।
ਕਿੰਨੀ ਕੁ ਸੰਗਤ ਆ ਜਾਂਦੀ ਹੈ ਜੀ ਇੱਥੇ?
ਸੰਗਤ ਜੀ ਦੇਖੋ, ਅੱਜ ਤਾਂ ਹੈਗੇ ਬੱਚਿਆਂ ਦਾ ਘੱਟ ਨੇ, ਜਾਣੀ ਕੁਸ਼ਤੀ ਵਾਲੇ ਦਿਨ ਜਗ੍ਹਾ ਇੰਨੀ ਹੁੰਦੀ ਹੈ, ਇੱਥੇ ਬੈਠਣ ਨੂੰ ਜਗ੍ਹਾ ਨਹੀਂ ਮਿਲਦੀ ਕੁਸ਼ਤੀ ਵਾਲੇ ਦਿਨ।
ਕਿਹੜੇ ਕਿਹੜੇ ਪਿੰਡਾਂ ਤੋਂ ਆਉਂਦੇ ਆ ਲੋਕ?
ਇਹ ਪਿੰਡ ਜੀ ਮੇਦਪੁਰ, ਮਜਾਰਾ, ਦੁੱਗਰੀ, ਜਨੌਦ, ਬੁਆਣੀ, ਲੰਡਾ, ਨੱਤ, ਧਰੌੜ, ਜਸਪਾਲ ਬਾਂਗਰ, ਜਾਣੀ ਜਿਹੜੀਆਂ ਟੀਮਾਂ ਆਉਂਦੀਆਂ, ਟੀਮਾਂ ਵੀ 50-50 ਕਿਲੋਮੀਟਰ ਤੋਂ ਟੀਮਾਂ ਆ ਜਾਂਦੀਆਂ ਦੇਖਣ ਵਾਸਤੇ। ਜੀ ਇਹ ਗੁੱਗੇ ਦੀ ਮਿੱਟੀ ਦਾ ਮੇਲਾ ਬਸ ਇਕੱਲਾ ਹੈ। ਹਾਂ।
ਤੇ ਕਿੰਨੇ ਸਾਲ ਤੋਂ ਸੇਵਾ ਕਰ ਰਹੇ ਹੋ ਜੀ ਇੱਥੇ?
ਮੈਂ ਦੇਖੋ, ਜਦੋਂ ਮੈਂ ਪਹਿਲਾਂ ਪਿਲਸਣ ਆਇਆ, ਮੈਂ ਇੱਥੇ ਬਾਬੇ ਦੀ ਮੁੰਡਿਆਂ ਨਾਲ ਮਿਲ ਕੇ 10 ਸਾਲ ਸੇਵਾ ਕੀਤੀ ਆ, ਪ੍ਰਧਾਨ ਰਿਹਾ ਮੈਂ 10 ਸਾਲ ਇੱਥੇ ਦਾ। ਤੇ 10 ਸਾਲਾਂ ਦੇ ਵਿੱਚ ਅਸੀਂ 65,000 ਦਾ ਇੱਕ ਲੈਂਟਰ ਪੈਂਦਾ ਸੀ, ਅਸੀਂ 12 ਲੈਂਟਰ ਪਾਏ ਇੱਕ ਸਾਲ ਦੇ ਵਿੱਚ। ਮੇਲੇ ਤੋਂ ਇੱਕ ਮਹੀਨੇ ਬਾਅਦ ਲੈਂਟਰ ਪਾਉਂਦੇ ਸੀ ਇੱਥੇ। ਤੇ ਅਸੀਂ ਪਹਿਲਾਂ ਬਹੁਤ ਸੇਵਾ ਕੀਤੀ ਆ। ਇਹ ਮੁੰਡੇ ਸਾਡੇ ਨਾਲ ਹੀ ਹੁੰਦੇ ਸੀ, ਇਹੋ ਜਿਹੇ ਵਿਚਾਰੇ ਬੱਚੇ ਸਾਡੇ ਛੋਟੇ ਛੋਟੇ। ਤੇ ਹੁਣ ਤਾਂ ਇਹ ਕਿ ਅਸੀਂ ਪਹਿਲੀ ਵਾਰੀ ਚਾਬੀ ਲਈ ਆ ਪੰਚਾਇਤ ਨੇ ਇਹਨਾਂ ਤੋਂ।
ਇਹ ਮੇਲਾ ਜੀ, ਇਹ ਮੇਲਾ ਤਾਂ ਹੈਗਾ ਆਪਣੇ 31 ਦਾ ਚੌਂਕੀਆਂ, ਇੱਕ ਦਾ ਮੇਲਾ ਆ। ਟੂਰਨਾਮੈਂਟ ਕਰਕੇ ਕੁਝ ਦਿਨ ਆਪਣੇ ਜ਼ਿਆਦਾ ਲੱਗ ਗਏ ਇਹਦੇ ਵਿੱਚ।
ਇਹ ਦੋ ਵਾਰੀ ਮੇਲਾ ਭਰਿਆ ਜਾਂਦਾ ਜੀ?
ਇਹ ਹਾਂ, ਦੋ ਹੋਣੀ, ਇੱਕ ਆਊਗਾ 5 ਔਰ 6 ਦਾ, ਇਹ 9ਵੀਂ ਦਾ, ਉਹ 14 ਦਾ।
ਕਿਹੜੇ ਮਹੀਨੇ ਦਾ ਹੁੰਦਾ ਜੀ?
ਇਹ ਆਹੀ ਇਹ ਕਿ 15 ਮਿੰਟ ਕੀਤਾ ਆ ਗਿਆ, ਨਹੀਂ ਤਾਂ ਇਹ 15 16 ਦਾ ਪੱਕਾ ਹੀ ਹੁੰਦਾ ਇਹ।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ।
ਕਿਹੜਾ ਪਿੰਡ ਹੈ ਜੀ?
ਟਿੱਬਾ ਪਿੰਡ ਹੈ ਜੀ ਆਪਣਾ।
ਤੇ ਜਿਹੜਾ ਹਲਵਾਈ ਦਾ ਕੰਮ ਕਰਦੇ ਹੋ, ਕਿੰਨੇ ਸਮੇਂ ਤੋਂ ਕਰ ਰਹੇ ਹੋ?
ਆਪਾਂ ਨੂੰ ਹੋ ਗਏ ਜੀ 5 ਸਾਲ ਹੋ ਗਏ।
ਕੀ ਕੀ ਚੀਜ਼ਾਂ ਬਣਾਉਂਦੇ ਹੋ ਜੀ?
ਆਪਾਂ ਜੀ ਜਲੇਬੀਆਂ, ਪਕੌੜੇ, ਬ੍ਰੈਡ ਔਰ ਗੋਭੀ ਵਾਲੇ ਪਕੌੜੇ, ਆਲੂ ਵਾਲੇ ਮਿਕਸ ਪਕੌੜੇ ਔਰ ਆਲੂ ਤੇ ਆਪਣੇ ਲੱਡੂ ਤੇ ਬਰਫੀ, ਬੇਸਣ ਦੀ ਬਰਫੀ ਸਾਰੀ ਇੱਥੇ ਬਣਦੀ ਹੁੰਦੀ ਆ, ਆਪਣੇ ਕੋਲ ਤਿਆਰ ਹੁੰਦੀ ਆ। ਆਪਾਂ ਐਨ ਰੀਜਨਲ ਬਣਾਈ ਦੀ ਆ, ਡੁਪਲੀਕੇਟ ਕੋਈ ਚੀਜ਼ ਨਹੀਂ ਪਾਉਂਦੇ, ਰੀਜਨਲ ਪਾਈ ਦੀ ਆ ਹਰ ਇੱਕ ਚੀਜ਼।
ਪਹਿਲਾਂ ਮੇਲੇ ਤੇ ਹੀ ਇਹ ਸਟਾਲ ਲਾਉਂਦੇ ਹੋ ਜਾਂ?
ਨਹੀਂ, ਆਪਾਂ ਮੇਲੇ ਤੇ ਹੀ ਸਟਾਲ ਲਾਉਣੇ ਆ ਜੀ।
ਹੋਰ ਕੀ ਕੰਮ ਕਰਦੇ ਹੋ?
ਆਪਣਾ ਕੰਮ ਊਂ ਦੁਕਾਨ ਆ ਕਰਿਆਨੇ ਸਟੋਰ ਦੀ। ਮੇਲੇ ਤੇ ਹਰ ਇੱਕ ਸਾਲ ਆਪਣੇ ਪਿੰਡ ਹੀ ਲਾਈ ਦੀ ਆਪਾਂ ਪੱਕੀ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਜੀ ਇੱਥੇ?
ਬਹੁਤ ਵਧੀਆ, ਬਸ ਮਨ ਸਾਫ਼ ਹੋਣਾ ਚਾਹੀਦਾ, ਰੱਬ ਆਪੇ ਬਾਂਹ ਫੜਦਾ ਜੀ।
ਤੇ ਹੋਰ ਵੀ ਤਿਉਹਾਰ ਤੇ ਕਿਤੇ ਤਿਆਰ ਕਰਦੇ ਹੋ?
ਹੋਰ ਜੀ ਦੀਵਾਲੀ ਨੂੰ ਲਾ ਲਈਦਾ ਪਿੰਡ ਹੀ ਉੱਥੇ ਗੇਟ ਤੇ, ਬਸ ਇੱਥੇ ਹੀ ਲਾਈਦਾ, ਹੋਰ ਕਿਤੇ ਨਹੀਂ ਜਾਈਦਾ ਜੀ।
ਮਹਿੰਗਾਈ ਦਾ ਵੀ ਅਸਰ ਹੈਗਾ ਕੋਈ?
ਮਹਿੰਗਾਈ ਦਾ ਤੁਹਾਨੂੰ ਪਤਾ ਹੀ ਆ ਜਿਸ ਹਿਸਾਬ ਨਾਲ ਚੱਲਦੀ ਪਈ ਹੈ, ਮਹਿੰਗਾਈ ਦੇ ਤਾਂ ਫੱਟੇ ਚੱਕੇ ਪਏ ਨੇ। ਇਹ ਸਰਕਾਰ ਨੂੰ ਥੋੜ੍ਹਾ ਸੋਚਣਾ ਚਾਹੀਦਾ ਇਸ ਬਾਰੇ।
ਕਿਲੋ ਪਕੌੜੇ?
ਪਕੌੜੇ ਜੀ ਇਸ ਟਾਈਮ ਚੱਲਦੇ ਪਏ ਆ 300 ਰੁਪਏ ਗੋਭੀ ਦੇ, ਆਲੂ ਵਾਲੇ, ਪਾਲਕ ਔਰ ਪਿਆਜ਼ ਮਿਕਸ ਜਿਹੜੇ ਆ 250 ਰੁਪਏ।
ਜਿਹੜੀਆਂ ਜਲੇਬੀਆਂ ਜੀ?
150 ਰੁਪਏ ਕਿਲੋ ਜੀ।